ਕੋਈ ਰਾਹ ਲੰਘ ਆਈਆਂ, ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਕੋਈ ਰਾਹ ਚ ਲੰਘ ਆਈਆਂ, ਕੋਈ ਰਾਹ ਚ ਲੰਘ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਝੋਲੀ ਭਰ ਗਈ ਏ ਖੈਰਾਂ ਦੀ, ਝੋਲੀ ਭਰ ਗਈ ਏ ਖੈਰਾਂ ਦੀ, ਝੋਲੀ ਭਰ ਗਈ ਏ ਖੈਰਾਂ ਦੀ।
ਲੋ ਹੋਰ ਦੇ ਜਾਣ ਦੇ ਆ। ਇਹ ਸਾਡੀਆਂ ਅੱਜ ਦੀਆਂ ਬਾਈ ਜੀ ਥੋੜਾ ਇੱਧਰ ਹੋ ਜਾਓ। ਮੇਨ ਰਸਮਾਂ ਸੀਗੀਆਂ, ਕਿਉਂਕਿ ਮਾਤਾ ਚਰਨ ਕੌਰ ਸਾਡੇ ਮਾਂ ਹੀ ਨਹੀਂ, ਉਹ ਸਾਡੀ ਧੀ ਵੀ ਹੈ, ਸਾਡੇ ਪਿੰਡ ਦੀ ਬੱਚੀ ਵੀ ਹੈ। ਸੋ ਅੱਜ ਅਸੀਂ ਸੁੱਖਾਂ ਸੁੱਖਦਿਆਂ ਨੂੰ ਇਹ ਦਿਨ ਆਇਆ ਸੀ, ਬੜੇ ਚਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ। ਅਸੀਂ ਸਾਡੇ ਵੀਰੇ ਨੂੰ, ਸੁਭਦੀਪ ਨੂੰ ਬੜੇ ਪਿਆਰ ਨਾਲ ਅਰਦਾਸਾਂ ਦੇ ਨਾਲ, ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ, ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣੀਆਂ ਨੇ। ਬਿਲਕੁਲ ਅਸੀਂ ਹੁਣ ਬਾਪੂ ਜੀ ਹੋਰਿਆਂ ਦੀ ਲੋਕ ਗੀਤ ਵਰਗੀ ਲੰਬੀ ਉਮਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਸੁਭਦੀਪ ਦੇ ਪੋਤਿਆਂ ਨੂੰ ਖਿਡਾਉਂਦੇ ਅਸੀਂ ਦੇਖੀਏ। ਸਾਡਾ ਅਗਲਾ ਸੁਪਨਾ ਇਹ ਆ। ਉੱਥੇ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ। ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ, ਬਾਪੂ ਜੀ ਇਹ ਧੀਆਂ ਇੰਨੇ ਦੀਆਂ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ। ਅਸੀਂ ਮਾਤਾ ਜੀ ਨੂੰ ਗਿਆਰਾਂ ਜੂਨ ਨੂੰ ਜਦੋਂ ਸੁਭ ਦਾ ਬਰਥਡੇ ਸੀ, ਸੁੱਚੇ ਮੋਤੀ ਭੇਂਟ ਕਰੇ ਸੀ। ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ, ਸ਼ਾਇਦ ਸਿਆਣੇ ਸਮਝਦੇ ਨੇ, ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ। ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ। ਅਸੀਂ ਤਾਂ ਸੁੱਚੇ ਮੋਤੀ ਝੋਲੀ ਉਹਦੀ ਪਾਤੇ ਸੀ। ਸਾਨੂੰ ਤਾਂ ਗਿਆਰਾਂ ਜੂਨ ਨੂੰ ਹੀ ਪਤਾ ਲੱਗ ਗਿਆ ਸੀ ਵੀ ਸਾਡਾ ਸੁਭ ਕਿਤੇ ਨਹੀਂ ਗਿਆ, ਸਾਡੇ ਕੋਲ ਹੀ ਹੈ। ਉਸ ਤੋਂ ਬਾਅਦ ਸਾਡਾ ਇਕੱਤੀ ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ। ਸਾਡੀਆਂ ਬੱਚੀਆਂ ਨੇ ਛੇ ਮਹੀਨਿਆਂ ਦੇ ਵਿੱਚ ਅਰਦਾਸਾਂ ਕਰ ਕਰਕੇ ਸਾਡਾ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਅਸੀਂ ਟੁੱਟਣ ਨਹੀਂ ਦਿੱਤੀ। ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ, ਅਸੀਂ ਮੀਡੀਆ ਨੂੰ ਵੀ ਦੱਸ ਰਹੇ ਹਾਂ, ਅਸੀਂ ਕਿਹਾ ਸੀ ਵੀ ਇਹ ਬਾਗ ਮਾਤਾ ਉਦੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਵੱਜੂਗੀ।
ਕਿਸੇ ਨੇ ਕਲਪਨਾ ਵੀ ਨਹੀਂ ਕਰੀ ਸੀ ਇਸ ਗੱਲ ਦੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਬਾਬਾ ਸ੍ਰੀ ਚੰਦ ਜੀ ਨੇ ਪਤਾ ਨਹੀਂ ਕਿਵੇਂ ਸਾਡੇ ਤੋਂ ਇਹ ਗੱਲਾਂ ਪਹਿਲੀ ਕਹਾਤੀਆਂ ਸੀ। ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸੁਰੱਖਿਆ ਕਰਮੀ ਨੇ, ਜਿੰਨੇ ਵੀ ਉਹਨਾਂ ਦੇ ਸੁਰੱਖਿਆ, ਉਹਨਾਂ ਨੂੰ ਸਾਰਿਆਂ ਨੂੰ ਵੀ ਅਸੀਂ ਸਨਮਾਨ ਦਿੱਤਾ। ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ, ਕਿਉਂਕਿ ਇਕੱਲਾ ਸਾਡਾ ਨਹੀਂ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ। ਖਾਸ ਕਰਕੇ ਸਾਡੇ ਵਿੱਚ ਸੁਖਪਾਲ ਨੰਬਰਦਾਰ ਸਾਹਿਬ, ਉਹਨਾਂ ਦੇ ਵੀ ਪਰਿਵਾਰ ਦਾ ਅਸੀਂ ਸਨਮਾਨ ਕਰਿਆ। ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਹਾਂ। ਸੋ ਮੈਂ ਕਹਿੰਦਾ ਆਪਾਂ ਬਾਅਦ ਦੇ ਵਿੱਚ ਫਿਰ ਗੱਲਾਂ ਕਰਾਂਗੇ। ਉੱਧਰ ਅਰਦਾਸ ਹੋਣੀ ਹੈ, ਕੀਰਤਨ ਦੀਵਾਨ ਚੱਲ ਰਹੇ ਨੇ। ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਦੇ ਉੱਤੋਂ ਸਪੈਸ਼ਲ ਜਥਾ ਆਇਆ, ਕਿਉਂਕਿ ਹਰ ਇੱਕ ਨੂੰ ਚਾਅ ਗਾ। ਆਪਾਂ ਸਾਰੇ ਸਤਿਕਾਰ ਦੇ ਨਾਲ, ਹੁਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਡਾਲ 'ਚ ਜਾਵਾਂਗੇ, ਉੱਥੇ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਲੈਣਾ। ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁਖਾਸਨ, ਬਾਬਾ ਜੀ ਚਲੇ ਗਏ, ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ, ਅਸੀਂ ਇਸ ਬਰੋਟੇ ਥੱਲੇ ਲੱਡੂ ਵੱਟ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ। ਮੈਂ ਕਹਾਂਗਾ ਵੀ ਬਾਪੂ ਜੀ, ਥੋੜੀ ਜਿਹੀ ਥੋੜਾ ਰੁਕਣਾ ਪੈਣਾ ਤੁਹਾਨੂੰ। ਸਾਡੀਆਂ ਬੱਚੀਆਂ ਨੇ ਉਹ ਲਾਸਟ ਰਸਮ ਆ ਸਾਡੀ ਜਿਹੜੀ ਘੋੜੀਆਂ ਗਾਉਣੀਆਂ ਨੇ, ਉਹ ਬੱਚੀਆਂ ਨੇ ਲੱਡੂ ਵੰਡਣੇ, ਤੁਹਾਡੇ ਚਿਹਰੇ ਤੇ ਖੁਸ਼ੀ ਹੈ ਜਿਹੜੀ। ਉਸ ਬਰੋਟੇ ਥੱਲੇ ਅਰਦਾਸਾਂ ਕਦੇ ਵਿਅਰਥ ਨਹੀਂ ਜਾਂਦੀਆਂ। ਜਿਹਦੀ ਜਿਹਦੀ ਅਰਦਾਸ ਹੋਈ ਆ, ਉਹ ਬੰਦਾ ਉਦਾਸ ਆਇਆ ਤੇ ਇੱਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ। ਤੇ ਬਾਕੀ ਵਿਚਾਰਾਂ ਆਪਾਂ ਉੱਥੇ ਹੀ ਕਰਾਂਗੇ। ਆਪਾਂ ਸਾਰੇ ਹੁਣ ਅਦਬ ਸਤਿਕਾਰ ਦੇ ਨਾਲ। ਸੋ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਸਿੱਧੂ ਵੀਰੇ ਦੀ ਦੂਜੀ ਮਾਂ, ਟਿੱਬਿਆਂ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਹੈ। ਸੋ ਅੱਜ ਇੱਕ ਮਾਂ ਦੀਆਂ ਮਾਤਾ ਚਰਨ ਕੌਰ ਦੇ ਸਾਰੇ ਜਾਣਦੇ ਹੋ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ, ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲਦ। ਸੋ ਅੱਜ ਦੂਸਰੀ ਮਾਂ ਨੇ ਆਪਣੇ ਫਰਜ਼ ਨਿਭਾਏ ਨੇ। ਰਾਜ ਧਾਲੀਵਾਲ, ਬਲਵਿੰਦਰ ਧਾਲੀਵਾਲ, ਹਰਿੰਦਰ ਹੁੰਦਲ ਜੀ, ਸਾਰੇ ਹੀ ਸਾਡੇ ਜੋ ਆਏ ਮਹਿਮਾਨ ਨੇ ਸਾਡੇ। ਹੁਣ ਆਪਾਂ ਬੜੇ ਸਤਿਕਾਰ ਨਾਲ ਪੰਡਾਲ 'ਚ ਜਾਵਾਂਗੇ, ਉਸ ਤੋਂ ਬਾਅਦ ਆਪਾਂ ਅਗਲੀ ਕਾਰਵਾਈ ਕਰਾਂਗੇ। ਸੋ।